ਹੋਰ। ਉਹ ਵੀ ਫਿਰ ਮੈਂ ਜਾ ਕੇ ਤੁਹਾਨੂੰ ਜਿਹੜਾ ਨਾ ਸਮਝਾਨਾ ਵਾਂ ਥੋੜ੍ਹਾ ਜਿਹਾ, ਔਰ ਤੁਸੀਂ ਮਜ਼ੀਦ ਆਪਣਾ ਮਸ਼ਵਰਾ ਦੇਣਾ, ਆਇਆ ਠੀਕ ਕਰਦਾ ਪਿਆ ਕਿ, ਕਿਉਂਕਿ ਹੁਣੇ ਚੇਂਜ ਹੋ ਸਕਦਾ ਹੈ, ਇੱਥੇ ਤਬਦੀਲ ਹੋ ਸਕਦੀ ਹੈ ਚੀਜ਼, ਲੇਕਿਨ ਅਗਰ ਕੋਈ ਚਾਰ ਵਾਰ ਉੱਤੇ ਆ ਗਏ ਤੇ ਫਿਰ ਉਸ ਤੋਂ ਬਾਅਦ ਮੁਸ਼ਕਿਲ ਹੋ ਜਾਣਾ ਫਿਰ, ਕਿਉਂਕਿ ਸਾਰੀ ਨੀਆਂ ਸ਼ੀਆਂ ਜਾਂ ਉੱਤੇ ਦੀਵਾਰਾਂ ਬਣ ਜਾਣੀਆਂ ਨਾ, ਫਿਰ ਜ਼ਿਆਦਾ ਮੁਸ਼ਕਿਲ ਹੋ ਜਾਣੀ ਹੈ। ਉਮੀਦ ਹੈ ਕਿ ਹੁਣ ਕਾਫੀ ਹੱਦ ਤੱਕ ਜਿਹੜੀ ਹੈ ਨਾ ਤੁਹਾਨੂੰ ਸਮਝ ਆ ਗਈ ਹੋਣੀ ਹੈ, ਔਰ ਅਗਰ ਹਾਲੇ ਵੀ ਨਾ ਸਮਝ ਆਈ ਹੋਵੇ ਤੇ ਮੈਂ ਫਿਰ ਹਾਲੇ ਇੱਥੇ ਹੀ ਹਾਂ। ਫਾਇਜ਼ਾ ਬੀਬੀ ਜਿਹੜੀ ਹੈ ਨਾ ਜੀ ਹਾਲੇ ਸੁੱਤੀ ਪਈ ਹੈ, ਔਰ ਇਸ ਬੰਦੇ ਨੂੰ ਸੁੱਤੇ ਪਏ ਤੇ ਮੈਂ ਜਾਂਦਾ ਨਹੀਂ ਹੁੰਦਾ। ਮੈਂ ਲੇਟ ਹੋਇਆ ਖਲਾ 15 ਮਿੰਟ, ਤੇ ਮੈਂ ਕਹਿੰਦਾ ਪਿਆ ਸੀ ਮੈਂ ਮਿਲ ਕੇ ਜਾਂਦਾ, ਪਰ ਹਾਲ ਉਹ ਹਾਲੇ ਤੱਕ ਸੁੱਤੀ ਪਈ ਤੇ ਇਸ ਵਜ੍ਹਾ ਤੋਂ ਮੈਂ ਉਹਨੂੰ ਉਠਾਉਂਦਾ ਨਹੀਂ ਹਾਂ। ਬੇਗਮ ਸਾਹਿਬਾ ਨਾਸ਼ਤਾ ਪਕਾ ਵੀ ਲਿਆ ਹੈ ਤੇ ਨਾਸ਼ਤਾ ਜਿਹੜਾ ਹੈ ਨਾ ਮੈਂ ਕਰ ਵੀ ਲਿਆ ਹੈ। ਫਿਲਹਾਲ ਤੇ ਮੈਂ ਚਾਵਲ ਖਾਧੇ ਨੇ ਜਿਹੜੇ ਰਾਤੀ ਪਕਾਏ ਸੀ ਉਹ ਵਾਲੇ, ਬੱਚਿਆਂ ਵਾਸਤੇ ਹਾਲੇ ਪਏ ਨੇ, ਮੈਂ ਜਿਹੜੇ ਆ ਨਾ ਥੋੜ੍ਹੇ ਜਿਹੇ ਖਾ ਲਏ ਨੇ। ਲੇਕਿਨ ਫੈਜ਼ੂ ਬੀਬਾ ਹਾਲੇ ਸੁੱਤੀ ਪਈ ਏ। ਪੱਖਾ ਸਪੈਸ਼ਲ ਉਹਦੇ ਤੇ ਲਾ ਦਿੱਤਾ ਗਿਆ ਕਿ ਇਹ ਜਿੰਨੀ ਦੇਰ ਵੀ ਸੌਵੇਂ ਪੱਖਾ ਚੱਲਦਾ ਰਵੇ ਔਰ ਮੱਛਰਦਾਨੀ ਲੱਗੀ ਰਵੇ, ਤਾਂ ਕਿ ਬਿਲਕੁਲ ਆਪਣੀ ਨੀਂਦਰ ਪੂਰੀ ਕਰਕੇ ਔਰ ਬਿਲਕੁਲ ਮਤਲਬ ਬਿਲਕੁਲ ਆਰਾਮ ਨਾਲ ਆਪਣੀ ਨੀਂਦਰ ਪੂਰੀ ਕਰੇ ਤੇ ਉੱਠੇ, ਮਤਲਬ ਇਹਨੂੰ ਕੋਈ ਉਠਾਵੇ ਨਾ। ਲੇਕਿਨ ਇਹ ਜਦੋਂ ਦੋ ਬੰਦੇ ਆਵਣ ਵਾਲੇ ਨੇ, ਉਹ ਜਦੋਂ ਆ ਗਏ ਨਾ ਤਾਂ ਉਦੋਂ ਆਉਂਦੇ ਇਹਨੇ ਉੱਠ ਪੈਣਾ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮ ਅਲੈਕੁਮ। ਪਰਵਰਦੀਗਾਰ ਦੀ ਰਹਿਮਤਾਂ, ਬਰਕਤਾਂ ਤੇ ਨਿਅਮਤਾਂ ਦੇ ਨਾਲ ਅੱਜ ਦੀ ਵੀਡੀਓ ਦਾ ਆਗਾਜ਼ ਕਰਨੇ ਆਂ ਜੀ। ਮੋਟਰਸਾਈਕਲ ਤਿਆਰ ਹੋ ਗਿਆ ਹੈ ਔਰ ਬਾਕੀ ਵੀ ਸਾਰੀ ਤਿਆਰੀ ਮੁਕੰਮਲ ਹੋ ਗਈ ਹੈ। ਨਾਸ਼ਤਾ ਵਗੈਰਾ ਵੀ ਜਿਹੜਾ ਨਾ ਜੀ ਉਹ ਵੀ ਕਰ ਲਿਆ ਹੈ ਔਰ ਮੈਂ ਹੁਣ ਨਿਕਲਣ ਲੱਗਾ ਵਾਂ ਆਪਣੇ ਕੰਮ ਤੇ। ਬੇਗਮ ਸਾਹਿਬ ਲੱਗੀ ਹੋਈ ਹੈ ਆਪਣੇ ਕੰਮ ਤੇ ਔਰ ਬੱਚੇ ਗਏ ਹੋਏ ਨੇ ਆਪਣੇ ਕੰਮ, ਮਤਲਬ ਉਹ ਸੁਬਹ ਸੁਬਹ ਮਸਜਿਦ ਜਾਂਦੇ ਨੇ ਤਾਲੀਮ ਹਾਸਲ ਕਰਨ ਵਾਸਤੇ ਦੀਨੀ, ਔਰ ਉਹ ਉਧਰ ਗਏ ਹੋਏ ਨੇ ਤੇ ਇਸ ਵਜ੍ਹਾ ਤੋਂ ਕਰਕੇ ਉਹ ਹਾਲੇ ਤੱਕ ਆਏ ਕੋਈ ਨਹੀਂ। ਲੇਕਿਨ ਮੇਰਾ ਟਾਈਮ ਹੋ ਗਿਆ ਜਾਣ ਦਾ। ਮੈਂ ਮਿਸਤਰੀਆਂ ਤੋਂ ਤਕਰੀਬਨ ਅੱਧਾ ਪੌਣਾ ਘੰਟਾ ਪਹਿਲੇ ਪਹੁੰਚਣਾ ਹੁੰਦਾ ਤਾਂ ਕਿ ਜਾ ਕੇ ਕੋਈ ਚੀਜ਼ਾਂ ਚੂਜ਼ਾਂ ਜਿਹੜੀਆਂ ਨਾ ਉਹ ਪੂਰੀਆਂ ਕਰਨੀਆਂ ਹੁੰਦੀਆਂ ਨੇ, ਵੇਖਣੀਆਂ ਕਰਨੀਆਂ ਹੁੰਦੀਆਂ ਨੇ, ਜਿਹੜੀ ਚੀਜ਼ ਦੀ ਜ਼ਰੂਰਤ ਹੋਵੇ ਜਾਂ ਕੋਈ ਕੰਮ ਥੋੜ੍ਹਾ ਬਹੁਤ ਹੋਵੇ ਤੇ ਉਹ ਫਿਰ ਮੈਂ ਆਪ ਜਾ ਕੇ ਕਰ ਲੈਣਾ। ਤੇ ਇਸ ਵਜ੍ਹਾ ਤੋਂ ਹੁਣ ਨਿਕਲਣੇ ਆਂ, ਇਨਸ਼ਾਅੱਲਾ ਮੁਲਾਕਾਤ ਹੁੰਦੀ ਉੱਥੇ। ਲੋਕ ਕਹਿੰਦੇ ਨੇ ਕਿ ਪਾਕਿਸਤਾਨ 'ਚ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ, ਲੇਕਿਨ ਮੈਂ ਕਹਿੰਦਾ ਕਿ ਬੇਰੋਜ਼ਗਾਰੀ ਕੋਈ ਨਹੀਂ ਹੈ, ਸਿਰਫ ਔਰ ਸਿਰਫ ਮੈਨੇਜਮੈਂਟ ਦੀ ਕਮੀ ਹੈ। ਮਤਲਬ ਹੈ ਕੋਈ ਤਰਤੀਬ ਕੋਈ ਨਹੀਂ ਹੈ। ਤੁਸੀਂ ਯਕੀਨ ਕਰੋ ਕਿ ਮਜ਼ਦੂਰਾਂ ਨੂੰ ਜਿਹੜਾ ਹੈ ਘਰੋਂ ਸੱਦ ਕੇ ਤੇ ਘਰੋਂ ਆਪ ਲੈ ਕੇ ਜਾਣਾ ਹੈ ਤੇ ਲੈ ਕੇ ਆਣਾ ਵੀ ਹੈ, ਛੱਡਣਾ ਵੀ ਹੈ, ਇਹ ਹਿਸਾਬ ਹੈ, ਵਰਨਾ ਮਜ਼ਦੂਰ ਜਿਹੜਾ ਨਾ ਰਾਜ਼ੀ ਕੋਈ ਨਹੀਂ ਕੰਮ ਤੇ ਜਾਣ ਵਾਸਤੇ। ਮੈਂ ਹੁਣ ਇੱਧਰ ਆਇਆ ਖਲਾ ਵਾਂ, ਉਹਨਾਂ ਨੂੰ ਨਾਲ ਲੈ ਜਾਣਾ ਵਾ, ਸੁਫਾਨ ਔਰ ਉਹਦੇ ਅੱਬੂ ਨੂੰ। ਹਾਲਾਂਕਿ ਹੈ ਤੇ ਮੇਰਾ ਉਹ ਆਪਣਾ ਹੀ ਘਰ ਹੈ, ਵੱਡੀ ਹਮਸ਼ੀਰਾ ਦਾ ਘਰ ਹੈ, ਲੇਕਿਨ ਫਿਰ ਵੀ ਆ ਕੇ ਲੈਣਾ ਤੇ ਛੱਡਣਾ, ਇਹ ਦੋ ਕੰਮ ਜਿਹੜੇ ਹਨ ਨਾ ਇਹ ਕਰਨੇ ਪੈਂਦੇ ਨੇ, ਤਾਂ ਮਜ਼ਦੂਰ ਜਾਂਦਾ, ਵਰਨਾ ਮਜ਼ਦੂਰ ਨਹੀਂ ਜਾਂਦਾ ਪਿਆ। ਉਸਤਾਦ ਜੀ, ਚਾਹ ਤੁਹਾਡੀ ਆ ਗਈ ਏ। ਇੱਥੇ ਅੱਡੇ ਤੇ ਪੀਣੀ ਜੇ ਕਿ ਇੱਥੇ ਸਾਈਡ ਤੇ ਬਹਿ ਕੇ? ਇੱਥੇ ਮੁੜ ਅਗਾਂਹ ਆ ਜਾਓ, ਇੱਥੇ ਬੜੀ ਹਵਾ ਪਈ ਲੱਗਦੀ ਨੇ। ਇਹ ਕੂਲਰ ਦੇ ਨਾਲ ਹੈ। ਅਲਹਮਦੁਲਿਲਾ ਜੀ, ਆ ਗਏ ਆਂ ਮਕਾਨਾਂ ਤੇ ਜਿੱਥੇ ਬਣਦੇ ਪਏ ਨੇ ਮਕਾਨ।
اچھا، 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 سوری، سوری۔ او ਬੇਟੇ، اوہ نا ਕੂਲਰ ਦੇ ਨਾਲ ਪਰਾਂ ਥੜੀ ਜਿਹੀ ਤੇ ਰੱਖ ਦੇ۔ ਤੇ ਰੋਜ਼ ਤੁਹਾਨੂੰ ਸਮਝਾਈਦਾ ਹੈ، ਮਤਲਬ ਇਹ ਕੋਈ ਨਵੀਂ ਗੱਲ ਤੇ ਨਹੀਂ ਹੈ ਯਾਰ ਰੋਜ਼, ਲੇਕਿਨ ਨਕਸ਼ਾ ਜਿਵੇਂ ਜਿਵੇਂ ਬਣਦਾ ਪਿਆ ਨਾ، ਉਸੇ ਉਸੇ ਤਰੀਕੇ ਨਾਲ ਮੈਂ ਤੁਹਾਨੂੰ ਸਮਝਾ ਰਿਹਾ ਵਾਂ، ਕਿਉਂਕਿ ਕਾਫੀ ਸਾਡੇ ਭੈਣ ਭਾਈ ਜਿਹੜੇ ਹਨ ਨਾ ਇਸ ਚੀਜ਼ ਨਾਲ، ਮਤਲਬ ਇਹ ਉਹਨਾਂ ਦੀ ਬਾਰ-ਬਾਰ ਕਮੈਂਟ ਆਉਂਦੇ ਨੇ ਕਿ Safdar ਭਾਈ، ਤੁਸੀਂ ਦੱਸੀ ਰੱਖੋ ਕਿ ਕਿਸ ਤਰ੍ਹਾਂ ਬਣਦਾ ਪਿਆ، ਕਿਉਂਕਿ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਦੀ ਸਮਝ ਜਿਹੜੀ ਹੈ ਨਾ ਉਹ ਹਾਲੇ ਤੀਕਰ ਨਹੀਂ ਆ ਰਹੀ। ਇਹ ਪਿੱਛੇ ਜਿਹੜੀ ਗੈਲਰੀ ਬਣਦੀ ਪਈ ਹੈ، ਇਹ ਕਿਸ ਵਜ੍ਹਾ ਤੋਂ ਬਣਦੀ ਪਈ ਹੈ، ਇਹਦਾ ਕੀ ਕੰਮ ਹੋਣਾ ਹੈ ਜਾਂ ਇਹਦਾ ਕੀ ਚੀਜ਼ ਹੋਣੀ ਹੈ۔ ਔਰ ਉਸ ਤੋਂ ਇਲਾਵਾ ਇੱਥੇ ਇੱਕ ਟੀ ਹੈ، ਉਹ ਹਾਲੇ ਬਾਹਰ ਕੱਢਣੀ ਹੈ، ਉਹ ਹਾਲੇ ਤੀਕਰ ਉੱਤੇ ਮਿੱਟੀ ਹੈ، ਉਹ ਨਿਕਲੇਗੀ ਨਾ ਤਾਂ ਉਸ ਤੋਂ ਬਾਅਦ ਇਹਦਾ ਵੀ ਤੁਹਾਨੂੰ ਮੈਂ ਦੱਸਾਂਗਾ ਕਿ ਇੱਥੇ ਕੀ ਬਣਨਾ ਵਾ۔ ਉਮੀਦ ਹੈ ਕਿ ਅੱਜ ਉਹ ਅਸੀਂ ਕੱਢਾਂਗੇ। ਚੁਗਾਠਾਂ ਦਾ ਆਰਡਰ ਦੇਣਾ ਹਾ ਤੇ ਚੁਗਾਠਾਂ ਦਾ ਆਰਡਰ ਦੇਣ ਵਾਸਤੇ ਮੈਂ ਚਲਾ ਗਿਆ ਸੀ ਔਰ ਦੂਸਰੇ ਨੰਬਰ ਤੇ ਕੁਝ ਬੈਂਕ ਦਾ ਕੰਮ ਆ ਤੇ ਉੱਧਰ ਚਲਾ ਗਿਆ। ਤਕਰੀਬਨ ਮੈਨੂੰ 2-2.5 ਘੰਟੇ ਜਿਹੜੇ ਨਾ ਉੱਧਰ ਲੱਗ ਗਏ ਹਨ ਤੇ ਉੱਧਰੋਂ ਵਾਪਸ ਆਇਆ ਤੇ ਮਿਸਤਰੀ ਜਿਹੜੇ ਹਨ ਨਾ ਉਹ ਚਲੇ ਗਏ ਨੇ ਰੋਟੀ ਖਾਣ ਵਾਸਤੇ। ਕੰਮ ਜਿਹੜਾ ਹੈ ਨਾ ਮੈਂ ਤੁਹਾਨੂੰ ਵਿਖਾਨਾ ਵਾਂ ਜਾ ਕੇ ਕਿਤਨਾ ਕੁ ਹੋ ਗਿਆ। ਉੱਪਰਲੀ ਦੀਵਾਰ ਜਿਹੜੀ ਤੁਹਾਨੂੰ ਇੱਥੋਂ ਵੀ ਨਜ਼ਰ ਆਂਦੀ ਪਈ ਹੈ ਨਾ، ਉਹ ਵਾਲੀ ਦੀਵਾਰ ਉਹਨਾਂ ਨੇ ਬਣਾਈ ਹੈ ਜਿਹੜੀ ਉਹ ਪਰਾਂ ਦੀਵਾਰ ਹੈ ਤੇ ਆਹ ਵਾਲੀ, ਇਹ ਵਾਲੀ। ਉਸ ਤੋਂ ਜੇਹੜਾ ਉਰਾ ਥੋੜਾ ਜਿਹਾ ਟੋਟਾ ਡਿੱਗਿਆ ਸੀ ਨਾ، ਜਦੋਂ ਭਰਤੀ ਪਾਂਦੇ ਪਏ ਸਨ، ਮਿੱਟੀ ਜਦੋਂ ਸੱਟਦੇ ਪਏ ਸੀ، ਉਦੋਂ ਥੋੜਾ ਜਿਹਾ ਟੋਟਾ ਡਿੱਗ ਪਿਆ ਸੀ، ਟਰੈਕਟਰ ਦੀ ਨਾ ਉਹ ਲੱਗੀ ਸੀ ਹਲ ਉਹਨੂੰ، ਤੇ ਉਹ ਵਾਲਾ ਦੁਬਾਰਾ ਤਾਮੀਰ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਹੈ ਹੁਣ ਪਰਲਾ ਕਰਾਂਗੇ। ਇਹ ਹੁਣ ਉਰਲੀ ਦੀਵਾਰ ਜਿਹੜੀ ਹੈ ਨਾ ਉਹਨਾਂ ਨੇ ਇਹ ਆ ਕੇ ਬਣਾਣੀ ਹੈ ਔਰ ਉਸ ਤੋਂ ਬਾਅਦ ਫਿਰ ਸੈਂਟਰ ਵਾਲਾ ਜਿਹੜਾ ਨਾ ਵਿਚਲਾ ਮਤਲਬ ਕੰਮ ਜਿਹੜਾ ਹੈ ਉਹ ਸਟਾਰਟ ਕਰਨਗੇ ਤੇ ਫਿਰ ਇਹਦਾ ਕੋਈ ਪਤਾ ਸੁਰ ਲੱਗਣਾ ਸਟਾਰਟ ਹੋ ਜਾਏਗਾ। ਤੇ ਜਦੋਂ ਮਤਲਬ ਕਮਰਿਆਂ ਦੀ ਬੁਨਿਆਦਾਂ ਥੋੜ੍ਹੀ ਥੋੜ੍ਹੀਆਂ ਬਣਨਗੀਆਂ ਨਾ ਤੇ ਫਿਰ ਥੋੜ੍ਹਾ ਜਿਹਾ ਨਕਸ਼ਾ ਨਿਕਲ ਕੇ ਸਾਹਮਣੇ ਆਏਗਾ ਤੇ ਉਦੋਂ ਫਿਰ ਪਤਾ ਲੱਗੇਗਾ ਕਿ ਹਾਲੇ ਤੇ ਸਿਰਫ ਚਾਰ ਦੀਵਾਰੀ ਬਣਦੀ ਪਈ ਹੈ، ਪਤਾ ਕੋਈ ਨਹੀਂ ਲੱਗਦਾ ਪਿਆ ਵੀ ਇਹ ਕੀ ਬਣਦਾ ਪਿਆ। ਫਿਲਹਾਲ ਮੈਨੂੰ ਆਪ ਨੂੰ ਵੀ ਇੰਜ ਲੱਗਦਾ ਪਿਆ ਕਿ ਯਾਰ ਇਹ ਹਾਲੇ ਕੀ ਵਲੀ ਜਾਂਦੇ ਆ، ਬਾਹਰੋਂ ਬਾਹਰ ਦੀਵਾਰਾਂ ਜਿਹੜੀਆਂ ਨੇ ਸਿਰਫ ਕਰਦੇ ਪਏ ਆ। ਇੱਟ ਜਿਹੜੀ ਹੈ ਨਾ ਜੀ ਹੋਰ ਵੀ ਆ ਗਈ ਹੈ, ਮੰਗਾ ਲਈ ਹੈ، ਕਿਉਂਕਿ ਪਹਿਲੇ ਵਾਲੀ ਇੱਟ ਜਿਹੜੀ ਹੈ ਨਾ ਸਿਰਫ ਇਹ ਰਹਿ ਗਈ ਸੀ، ਉਧਰ ਵਾਲੀ ਸਾਰੀ ਖਤਮ ਹੋ ਗਈ ਇੱਟ ਉਧਰ ਜਿਹੜੀ ਲੱਗੀ ਸੀ। ਤੇ ਇਹ ਹੁਣ ਉਸਤਾਦ ਜੀ 1000 ਆਈ ਹੈ ਨਾ, ਤੇ ਬਾਕੀ ਸੁਬਹ ਉਸੇ। ਠੀਕ ਹੋ ਗਿਆ, ਚਲੋ। ਤੇ ਬਾਕੀ ਜੀ ਮਿਸਤਰੀ ਜਿਹੜੇ ਆ ਨਾ ਉਹ ਖਾਣਾ ਵਗੈਰਾ ਖਾ ਕੇ ਰੈਸਟ ਕਰਕੇ ਤੇ ਉਹ ਵੀ ਆ ਗਏ ਹਨ। ਤੇ ਇਹ ਵਾਲੀ ਦੀਵਾਰ ਜਿਹੜੀ ਉਸ ਦਿਨ ਤੁਹਾਨੂੰ ਦੱਸਿਆ ਨਾ ਟਰੈਕਟਰ ਨੇ ਡੇਗੀ ਸੀ, ਇਹਨੂੰ ਹੁਣ ਬਣਾਉਂਦੇ ਪਏ ਆ। ਇਹਨੂੰ ਇਹਦੇ ਬਰਾਬਰ ਇੱਕ ਵਾਰੀ ਕਰਾਂਗੇ। ਉਸ ਤੋਂ ਬਾਅਦ ਉਹ ਕਮਰੇ ਵਾਲਾ ਜਿਹੜਾ ਪਿਛਲਾ ਹਿੱਸਾ ਨਾ ਉਹ ਤੋਂ ਉੱਚਾ ਹੋਏਗਾ, ਲੇਕਿਨ ਇਹ ਅੱਗੇ ਜਿਹੜੀ ਹੈ ਨਾ 8 ਫੁੱਟ ਜਾਂ 7 ਫੁੱਟ ਜਿਤਨਾ ਵੀ ਅਸੀਂ ਉਹ ਮਸਾਲੇ ਬਣਾਵਾਂਗੇ। ਅੰਦਰੋਂ ਇਹਦੀ ਪੈਮਾਇਸ਼ ਰੱਖਣੀ ਹੈ ਵੀ 7-8 ਫੁੱਟ ਦੀ ਹੋਵੇ, ਬਾਹਰੋਂ ਤੇ ਫਿਰ ਵੈਸੇ ਵੀ ਢੇਰ ਉੱਚੀ ਹੋ ਜਾਣੀ। ਕਿਉਂ ਉਸਤਾਦ ਜੀ, ਅੰਦਰੋਂ ਕਿੰਨੀ ਕਰਨੀ ਚਾਹੀਦੀ? 7 ਫੁੱਟ, 7 ਫੁੱਟ ਪਿਆਰੇ ਨੇ ਜੀ ਉਸੇ। ਪਿਛਲੇ 3 ਦਿਨ ਤੋਂ ਬਹੁਤ ਹੀ ਜ਼ਿਆਦਾ ਗਰਮੀ ਜਿਹੜੀ ਹੈ ਨਾ ਉਹ ਪੈਂਦੀ ਪਈ ਹੈ ਔਰ ਮਿਸਤਰੀਆਂ ਦਾ ਵੀ ਹਿੰਮਤ ਹੈ ਜਿਹੜੇ ਉਹ ਲੱਗੇ ਹੋਏ ਨੇ। ਬਹਰਹਾਲ ਮੈਂ ਵੀ ਕੋਈ ਨਹੀਂ ਰੋਕਦਾ, ਜਦੋਂ ਵੀ ਅਗਰ ਉਹ ਅੱਧੇ ਘੰਟੇ ਬਾਅਦ ਜਾਂ ਘੰਟੇ ਬਾਅਦ ਵੀ ਅਗਰ ਉਹ ਸਾਹ ਕੱਢਣ ਵਾਸਤੇ ਆ ਜਾਣ, ਬਹਿਣ ਵਾਸਤੇ, ਪਾਣੀ ਪੀਵਣ, ਸਿਗਰਟ ਪੀਵਣ, ਜੋ ਵੀ ਕਰਨ, ਤਾਂ ਮੈਂ ਨਹੀਂ ਰੋਕਦਾ ਪਿਆ। ਉਹਦੀ ਵਜ੍ਹਾ ਗਰਮੀ ਜਿਹੜੀ ਹੈ ਨਾ ਉਹ ਬਹੁਤ ਜ਼ਿਆਦਾ ਹੈ। ਦੀਵਾਰ ਜਿਹੜੀ ਹੈ ਨਾ ਮਾਸ਼ਾਅੱਲਾ ਉਰਲੀ ਦੀਵਾਰ ਵੀ ਮੁਕੰਮਲ ਹੋਈ ਖਲੋਤੀ ਹੈ। ਇਹ ਦੋ ਇੱਕ ਵਾਰ ਰਹਿੰਦੇ ਨੇ ਤੇ ਮੈਂ ਤੁਹਾਨੂੰ ਲੈ ਕੇ ਚੱਲਣਾ ਵਾ ਉਧਰ। ਮੈਂ ਹੁਣ ਉਧਰੋਂ ਹੀ ਆਇਆ ਤੇ ਧੁੱਪ ਤੇ ਮੋਬਾਈਲ ਵੀ ਜਿਹੜਾ ਨਾ ਉਹ ਵੀ ਜਲਦੀ ਗਰਮ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਕੈਮਰਾ ਨਹੀਂ ਚੱਲਦਾ।
تے اس توں ਬਾਅਦ ਫਿਰ ਅੰਦਰ والے جیہڑے ایہناں تھوڑی جیہی ونڈ بنائی اے کمریاں دی، ਡਰੈਸਿੰਗ ਰੂਮ ਤੇ ਕਿਚਨ ਔਰ ਬਾਰੀਆਂ، اوہناں دی جیہڑی اے نا میں تہانوں جا کے دسنا وا۔ ایہہ دو وار دے لیندے نیں نا، فیر ایہناں نے اودھر لگنا تے اوہ وی فیر میں جا کے تہانوں جیہڑا نا سمجھانا وا تھوڑا جیہا، اور تسی مزید اپنا مشورہ دینا آیا ٹھیک کردا پیا کہ کیونکہ ہنے چینج ہو سکدا اے، ایتھے تبدیل ہو سکدی اے چیز، لیکن اگر کوئی چار وار اتے آ گئے تے فیر اس توں ਬਾਅਦ مشکل ہو جانا فیر، کیونکہ ساری نیاں شیاں یا اتے دیواراں بن جانیاں نا، فیر زیادہ مشکل ہو جانی اے۔ ٹھیکیدار جیہڑے ہن نا جی، اوہ ایدھروں بنا کے دیوار پوری تے ایدھر آ گئے نیں اور ایہہ لا رہے نیں DPC۔ استاد جی، ایہدے اتے آ رکھنے نیں بتے؟ رکھن لگے ہو جی؟ اچھا جی، ایہہ رکھے گئے نیں۔ ایہدے اتے جیہڑی اے نا جی، چار دی چنائی ہوئے گی ایدھر، اس طرح دیوار بنے گی چار دی۔ اور ایہدے تھلے وی ایتھے وی DPC لگا ہویا اے۔ ایہنوں ہن صاف کر کے نا تے ایہہ جیہڑے تہانوں نظر آندے پئے نیں نا دیوار، ایہہ ایدھر ہوئے گی۔ اور ایدھر چار دی دیوار وچ ایہہ خانے بندے جان گے۔
آ پئے پتر، آ پئے یار، کڈھ چا لکیاں، خدا دا ناں یا وا ویکھ لے، اللہ کڈھ تے۔
ایدھروں تن آیا۔
اچھا، چھڈ۔
ہاں جی، ایہہ جیہڑا نا جی تہانوں ٹی نظر آندی پئی اے نا، ایہہ ایتھے تیکر دیوار ایدھروں فیر ایتھے رکھیوے گی جتھے میں کھلوتا ہویا ایدھر۔ میں تہانوں تھوڑا جیہا اچے ہو کے سمجھاواں تے ایہہ جتھے ہن مستری کھلوتا نا، ایتھے رکھن گے ایہہ والے بیم چھوٹے چھوٹے بنائے ہوئے نیں، بتے، بیم، جو وی کہو ایہناں نوں، ایہدے اتے فیر چنائی ہوئے گی۔
ہن بتے رکھ لے۔
جیہڑا ایہہ سینٹر والا حصہ نا، جتھے تہانوں ایہہ مٹی نظر آندی پئی، جتھے اوہناں بھائی ہوری ہتھ رکھدے پئے، ایہہ والی جگہ بنے گی ਡਰੈਸਿੰਗ ਰੂਮ، ٹھیک اے جی۔ ایہہ پچھے واش روم، ਵਾਸ਼ ਰੂਮ وچوں نکل کے ਡਰੈਸਿੰਗ ਰੂਮ، ਡਰੈਸਿੰਗ ਰੂਮ وچوں ਨਿਕਲ ਕੇ ایدھر والے کمرے چ یا فیر پرلے کمرے چ، جدھر وی اوہناں نے جانا ہووے۔
پر کنا چڑھائے؟ اور آواں دے میرے۔ ایدھر فل چڑھا۔
چلو جی۔
اوہدے کنا چڑھیا؟
تقریباً چڑھ ہی گیا۔ 5-6 انچ۔ ایہنوں تھوڑا جیہا ہور نیڑے کر لین تے کوئی پروں انچ۔
نہیں، توں ایدھر نوں برابر کر۔ کوئی نہیں ڈر۔ ایدھر نوں ران دے۔
ਬੱਲੇ ਬੱਲੇ, ਕਿੱਥੇ ਆ ਨਿਸ਼ਾਨ ਆ? ਹੈਲੋ।
ਹਾਂ।
ਆ ਉਰਲੇ ਪਾਸੇ ਨਹੀਂ ਲੱਗਾ ਖੋਤਾ।
ਇੱਧਰ ਰੱਖਣੀ ਹੈ ਯਾਰ, ਇਹਦੇ ਨਾਲ ਏੜ ਦੇ।
ਇੱਥੇ।
ਨਾਲ ਆਉਣੀ ਨਹੀਂ ਨਾ, ਥੋੜਾ ਗਏ ਪਏ ਵਿੱਚ। ਇਹ ਇੱਥੇ ਇੱਥੇ ਬੱਲੇ ਉਹ ਲੰਮਾ ਕਰ ਫੀਤਾ ਇੱਥੇ ਆ ਯਾਰ, ਫੱਦੀ ਕਿਤੇ ਸੀ
ਇਹ ਥੋੜਾ ਚੜਿਆ ਉਦੋਂ, ਇਹ ਕੀ ਰੌਲਾ ਉਦੋਂ ਉਹਦੇ ਨਿਸਬਤ
ਕਿਦੂ ਯਾਰ 3 ਇੰਚੀ ਵੀ ਚੜ ਜਾਵੇ ਤਾਂ ਕੋਈ ਨਹੀਂ ਹੇਠਾਂ ਡਿੱਗਦਾ ਐਵੇਂ ਵਹਿਮ ਨਾ ਲਿਆ ਕਰ।
ਆ ਫੀਤਾ ਇੱਥੇ ਮੈਂ ਸੱਟੇ।
ਇਹ 3 ਉਂਗਲੀ ਵੀ ਚੜ ਜਾਵੇ ਤੇ ਇਸ ਕਿਹੜਾ ਹੇਠਾਂ ਡਿੱਗ ਪਾਉਣਾ।
ਹੈ। ਨਹੀਂ, ਉਂਝ ਮੈਂ ਪਿਆ ਨਾ ਵੀ ਪਰਲੇ ਦੀ ਨਿਸਬਤ ਪੂਰਾ ਤਾਂ ਮੁੜ ਸਾਈਜ਼ ਤੋਂ ਤੇ ਹੀ ਆ।
ਕੋਈ ਨਹੀਂ ਐਡਾ ਫਰਕ ਆ। ਸਹੀ ਪਰ ਮੈਂ ਇਸ ਨਿਸ਼ਾਨ ਪਿਆ ਉਹ ਮਿਟਿਆ, ਇਹਨੂੰ ਵੇਖ ਲੈ ਦੁਬਾਰੇ। ਦੇਖਾ ਭਲਾ ਮਾਂ ਦਾ ਨਹੀਂ ਇਹ ਵੀ ਨਿਸ਼ਾਨ ਹੋ ਰਹਾ ਹੁਣ ਯਾਰ। ਆ ਵੇਖ ਨੋਰੂ ਛੱਡ ਸੇ।
ਆ ਪਰ ਕਰਨਾ।
ਖਲੋ ਜਾ ਕਰੀ, ਖਲੋ ਤੇ ਸਹੀ। ਇਹ ਆ 2 ਫੁੱਟ ਪੈਮਾਇਸ਼ ਪਈ। ਮੈਂ ਉਸ ਲਈ ਤੈਨੂੰ ਆਖਿਆ ਪੈਮਾਇਸ਼ ਹੋ ਆਉਂਦੀ, ਮੁੜ ਪਰਾਂ ਕਿਉਂ ਵਗ ਗਈ? ਇਹ ਇੱਥੇ ਆਉਣਾ ਸੀ। ਚਾਹ ਗੋਰਾ ਕਰੋ ਨਾਲ ਲਓ।
ਇਹ
ਚੱਲ ਚੱਲ ਪਰ ਇੱਧਰ ਉੱਥੇ ਲੈ ਚੱਲ, ਉਹ ਉੱਥੇ ਪੈਮਾਇਸ਼ ਲਵਾ, ਇੱਥੇ ਦਰਮਿਆਨ ਲੈ ਕੇ ਤੇ ਇੱਥੇ ਉਹਨੂੰ 4 ਫੁੱਟ ਪੂਰਾ ਕਰਾ ਲੈ। 14 ਫੁੱਟ 2 ਇੰਚ ਇੱਧਰ।
ਠੇਕੇਦਾਰਾਂ ਦੀ ਆਪਣੀ ਲੈਂਗੁਏਜ ਵਿੱਚ ਜਿਹੜੀ ਹੈ ਨਾ ਜੀ ਇਹ ਪੈਮਾਇਸ਼ਾਂ ਹੋ ਰਹੀਆਂ ਨੇ। ਤੁਹਾਨੂੰ ਅਗਰ ਸਮਝ ਆਵੇ ਜਾਂ ਨਾ ਆਵੇ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਲੇਕਿਨ ਮੈਂ ਬਾਅਦ ਵਿੱਚ ਤੁਹਾਨੂੰ ਕੁਝ ਥੋੜਾ ਬਹੁਤ ਮਤਲਬ ਵਜ਼ਾਹਤ ਕਰਨ ਦੀ ਕੋਸ਼ਿਸ਼ ਕਰਾਂਗਾ। ਬਣਾ ਲਿਆ ਯਾਰ ਮੁੰਡੇ, ਠੀਪਾ ਲਿਆ। ਕੀ ਕਹਿੰਦੇ ਨੇ? ਫੀਤਾ ਯਾਰ, ਫੀਤਾ।
ਛੱਡ ਦੇ।
ਇੱਥੇ 4 ਫੁੱਟ ਵੀ ਕਿੱਥੇ ਹੁੰਦੀ ਤਾਂ 13 ਦਾ ਕਬਲਾ ਬਣਸੀ, ਬੜਾ ਖੂਬਸੂਰਤ।
ਕਿੰਨੀ ਆਈ?
13 ਦਾ ਕਬਲਾ ਬਣਸੀ ਇਹ। ਲਓ ਜੀ, ਲਓ ਸਰ, 13 ਦਾ ਕਬਲਾ ਬਣ।
13 ਫੁੱਟ।
4 ਫੁੱਟ ਇੱਥੇ ਆ ਗਈ।
ਆ 4 ਫੁੱਟ ਬਣ ਗਈ ਤੇਰੀ।
ਇਹ ਬਣ ਗਈ ਵਿੰਡੋ।
ਮੈਂ ਵਿੰਡੋ ਇਹ ਖੁੱਲਸੀ ਨੇ ਓਪਨ ਵਿੱਚ ਜਾਣ ਵਾਸਤੇ ਇਹ ਰੇਲਿੰਗ
ਇਹ ਖੁੱਲ, ਇਹ ਰੇਲਿੰਗ ਵਾਲੀ ਬਣ ਸੀ।
ਹਾਂ
ਵਾਲੀ ਲੱਗਣੀ, ਇਹ ਵੀ ਤੇ ਉਹ ਵੀ ਰੇਲਿੰਗ ਵਾਲੀ ਲੱਗਣੀ।
ਹਾਂ
ਇਹ 4 ਇੰਚੀ ਨਾਲ ਆ ਦੀਵਾਰ ਗਈ ਨਾ, ਇਹ
ਇਹ ਰੇਲਿੰਗ
ਹਾਂ
4 ਇੰਚੀ ਕੱਚਾ
ਉਹਦੀ ਵਜ੍ਹਾ। ਹੁਣ ਮੇਰੀ ਗੱਲ ਸੁਣ ਲੈ, ਜਦੋਂ ਇਹ
ਹਾਂ ਹਾਂ
ਖੁੱਲੀ ਲੱਗਣੀ।
ਰੇਲਿੰਗ ਲਾਉਂਦੇ ਹਨ ਨਾ, ਉਹਨਾਂ ਨੂੰ ਗੁੰਜਾਇਸ਼ ਚਾਹੀਦੀ ਹੈ ਵੀ ਉਹਨਾਂ ਰਾਵਲ ਬੋਟ ਕੱਸਦੇ ਹੁੰਦੇ ਨੇ, ਕੱਸਦੇ ਹੁੰਦੇ ਨੇ, ਸੁਰਾਖ ਉਹਨਾਂ ਮਾਰਿਆ ਹੈ ਨਾ, ਰਾਵਲ ਬੋਟ ਇਹਦੇ ਵੀ ਕਿਸੇ ਸੀ, ਉਹਦੇ ਵੀ ਕਿਸੇ ਸੀ
ਹਾਂ, ਕੱਸਦੇ ਹੁੰਦੇ ਨੇ। ਹਾਂ
ਹਾਂ।
ਹਾਂ,
ਲੱਗਾ ਲਾਏ। ਆ 13 ਦਾ 13 ਕੌਲਾ ਬਣ ਗਿਆ ਸੀ।
ਠੀਕ ਠੀਕ ਹੋ ਗਿਆ ਜੀ, ਠੀਕ।
ਆ ਤੇਰੀ ਜਿਹੜੀ ਏ ਇਹ ਤੇਰੀ ਅਲਮਾਰੀ ਤਰ੍ਹਾਂ ਅਲਮਾਰੀ ਬਣ ਜਾਏ।
ਹਾਂ। ਹਾਂ, ਇਹ ਤੇ ਉਹ ਇਹ ਦਾੜੇ ਤੇ ਫਿਰ ਉਸ ਟਾਈਮ ਤੁਹਾਨੂੰ ਯਾਦ ਨਹੀਂ ਰਹੇ।
ਤੋੜਨੇ ਪਾਉਣੇ ਨੇ।
ਇਹ ਦਾੜੇ ਜੀ ਖਤਮ ਕਰਕੇ ਨਾ ਦੀਵਾਰ ਬਿਲਕੁਲ ਸਾਫ਼ ਕਰ ਦੇਣੀ ਹੈ। ਇਹ ਵਾਲਾ ਹਿੱਸਾ ਜਿਹੜਾ ਹੈ ਨਾ, ਤੁਹਾਨੂੰ ਇਹ ਖਾਨਾ ਨਜ਼ਰ ਆਉਂਦਾ ਪਿਆ ਹੈ, ਇਹ ਬਣ ਕੇ ਇੱਕ ਤਰ੍ਹਾਂ ਦੀ ਅਲਮਾਰੀ ਜਾਣੀ ਹੈ ਤੋੜ ਕਮਰੇ ਦੇ ਅੰਦਰੋਂ। ਇੱਥੇ ਲੱਗ ਜਾਣਗੀਆਂ ਛੋਟੀਆਂ ਛੋਟੀਆਂ ਨੂੰ ਬਾਰੀਆਂ, ਮਤਲਬ ਦੋ ਦੋ ਥੱਲੇ, ਦੋ ਜਾ ਕੇ ਉੱਤੇ, ਹੇਠ ਉੱਤੇ ਦੋ ਦਰਵਾਜ਼ੇ ਮਤਲਬ ਲੱਗ ਜਾਣਗੇ ਦੋ ਦੋ ਪੱਲਿਆਂ ਦੇ। ਤੇ ਇੱਥੇ ਕਾਫੀ ਵਿੱਚ ਸਲੈਬਾਂ ਲੱਗ ਜਾਣਗੀਆਂ। ਕਿੰਨੇ ਕਿੰਨੇ ਫੁੱਟ ਤੇ ਪਹਿਲਾਂ ਲੱਗਣਗੀਆਂ?
ਇਹ ਚਾਰ, ਉਹ 2, 2.5, 3 ਫੁੱਟ ਦਾ ਖਾਨਾ ਹੁੰਦਾ, ਜਿੰਨੇ ਤੁਸੀਂ ਬਣਵਾਉਣਾ।
3-3 ਫੁੱਟ ਦਾ ਮੇਰੇ ਖਿਆਲ ਸਹੀ ਰਹਿੰਦਾ ਹੈ।
3 ਫੁੱਟ ਦਾ ਖਾਨਾ।
ਬੰਦਾ ਖੁੱਲੀ ਸ਼ੈ ਬਿਸਤਰੇ ਰੱਖ ਲੈ, ਕੋਈ ਸ਼ੈ।
ਬਿਸਤਰੇ ਨੇ।
ਹਾਂ।
ਰਖੀਂਦੇ ਹੀ ਬਿਸਤਰੇ ਨੇ ਇਹਨਾਂ ਵਿੱਚ।
ਹਾਂ।
ਇਹ 3 ਫੁੱਟ ਦੀ ਜਨਾਬ, 3 ਫੁੱਟ ਦਾ ਖਾਨਾ ਤੁਸੀਂ ਬਣਾਓ, ਵਿੱਚ ਤੁਸੀਂ ਤਿੰਨ ਬਿਸਤਰੇ ਜਿਹੜੇ ਬਾਸਾਨੀ ਨਾਲ ਰੱਖ ਸਕਦੇ ਹੋ।
ਇਹ ਤੋੜ ਦੇ ਖਾਨੇ ਬਣੇ, ਥੱਲੇ ਜੁੱਤੀਆਂ ਵਾਲਾ ਬਣਾ ਲੈਂਦੇ ਨੇ।
ਹਾਂ, ਵੀ ਥੱਲੇ ਇੱਕ ਛੋਟਾ ਬਣਾ ਲੈਸਾਂ ਤੇ ਫਿਰ ਉੱਤੇ ਥੋੜੇ ਜਿਹੇ ਖੁੱਲੇ ਬਣਾ ਲੈਸਾਂ।
ਥੱਲੇ ਜੁੱਤੀਆਂ ਵਾਲਾ ਬਣਾ ਲਓ।
ਹਾਂ।
ਉੱਤੇ ਬਿਸਤਰੇ ਵਗੈਰਾ।
ਉੱਤੇ ਬਿਸਤਰੇ ਵਗੈਰਾ, ਜੋ ਚੀਜ਼ ਮਰਜ਼ੀ ਰੱਖ ਲਓ।
ਤੋੜ ਛੱਤ
ਹਾਂ।
ਇਹ ਪਲਸਤਰ ਹੋ ਜਾਸੀ, ਬਾਅਦ ਇਹ ਲੱਕੜ ਦੀ ਉਹ ਤਿਆਰ ਹੋਣੀ।
ਹਾਂ, ਉਹ ਅਲਮਾਰੀ ਤਾਂ ਉਸੇ ਤਰ੍ਹਾਂ ਤਿਆਰ ਹੋ। ਇਹ ਵੀ ਇਸ ਖਾਨਾ ਹੈ ਜੀ। ਔਰ ਇਹ ਜਿਹੜੀ ਅੱਗੇ ਤੁਹਾਨੂੰ ਦੱਸੀ ਹੈ ਸੈਂਟਰ ਵਿੱਚ, ਇਹ ਜੀ ਓਪਨ ਵਿੰਡੋ ਬਣ ਜਾਏਗੀ, ਮਤਲਬ ਇੱਥੋਂ ਉਹ ਰਿਲੇ ਵਾਲੀ ਬਣੇਗੀ ਨਾ ਵਿੰਡੋ।
ਇਹ ਓਪਨ।
ਇਧਰੋਂ ਅੰਦਰ ਅਸੀਂ ਜਾ ਵੀ ਸਕਨੇ ਆਂ, ਵਾਪਸ ਵੀ ਆ ਸਕਨੇ ਆਂ ਔਰ ਇਹ ਬੰਦ ਵੀ ਕੀਤੀ ਜਾਏਗੀ। ਇਹ ਵਿੰਡੋ ਹੋ ਜਾਏਗੀ, ਇਹ ਉੱਤੋਂ ਓਪਨ ਰਹੇਗੀ, ਹਵਾਦਾਰ ਮਤਲਬ ਹੋ ਜਾਏਗਾ। ਇਹ ਸੈਂਟਰ ਵਾਲਾ ਜਿਹੜਾ ਖਾਨਾ ਬਣ ਗਿਆ ਨਾ ਜੀ, ਇਹ ਬਣ ਗਿਆ ਵਾ ਵਾਸ਼ਰੂਮ ਜਿਹੜਾ ਇਹ ਵਾਲਾ। ਔਰ ਇਹ ਜਿਹੜੀ ਚੀਜ਼ ਤੁਹਾਨੂੰ ਨਜ਼ਰ ਆਂਦੀ ਪਈ ਏ, ਇਹ ਹੈ ਡਰੈਸਿੰਗ ਰੂਮ। ਇੱਥੇ ਦੀਵਾਰਾਂ ਬਣ ਜਾਣੀਆਂ ਨੇ, ਇੱਥੇ ਦਰਵਾਜ਼ਾ ਇੱਕ।
ਦਰਵਾਜ਼ਾ ਇੱਥੇ, ਇੱਕ ਇੱਥੇ।
ਹਾਂਜੀ, ਇੱਕ ਇੱਥੇ ਔਰ ਇੱਕ ਇੱਥੇ ਦਰਵਾਜ਼ਾ ਐਸ ਕਮਰੇ ਦਾ, ਐਸ ਕਮਰੇ ਦਾ ਇੱਥੇ ਦਰਵਾਜ਼ਾ ਲੱਗ ਜਾਏਗਾ। ਔਰ ਜਿੱਥੇ ਭਾਈ ਹੋਰੀ ਖਲੋਤੇ ਨੇ, ਇੱਕ ਦਰਵਾਜ਼ਾ ਵਾਸ਼ਰੂਮ ਦਾ ਇੱਥੇ ਲੱਗ ਜਾਏਗਾ ਔਰ ਇਹ ਵਾਸ਼ਰੂਮ ਜਾਣ ਵਾਸਤੇ। ਔਰ ਇਸੇ ਤਰ੍ਹਾਂ ਹੀ ਇੱਧਰ ਵਾਲਾ ਵੀ ਇਹ ਵਿੰਡੋ ਬਣ ਜਾਏਗੀ ਉਸੇ ਤਰ੍ਹਾਂ ਜਿਵੇਂ ਉਧਰ ਦੀ ਬਣੇਗੀ, ਔਰ ਇਹ ਬਾਰੀ ਬਣ ਜਾਏਗੀ ਉਸੇ ਤਰ੍ਹਾਂ ਜਿਵੇਂ ਉਸ ਕਮਰੇ ਦੀ ਬਣੇਗੀ। ਤੇ ਕਮਰਿਆਂ ਦੇ ਦਰਵਾਜ਼ਾ ਇੱਕ ਇੱਥੇ ਆ ਜਾਏਗਾ, ਇੱਕ ਆ ਜਾਏਗਾ ਇੱਥੇ। ਇਹ ਬਣ ਜਾਏਗੀ ਇਸ ਤਰ੍ਹਾਂ। ਇੱਥੇ ਦੀਵਾਰ ਦੀ ਜਿਹੜੀ ਇਹ ਜਗ੍ਹਾ ਬਣੇਗੀ ਨਾ, ਇੱਥੇ ਇਸ ਤਰ੍ਹਾਂ ਗੁਲਾਈ ਵਿੱਚ ਰੱਖ ਕੇ ਨਾ ਅਸੀਂ ਕੁਝ ਚੀਜ਼ ਵੀ ਬਣਾ ਸਕਨੇ ਆਂ, ਮਤਲਬ ਉਹਦੇ ਤੇ ਅਸੀਂ ਗੁਲਦਸਤੇ ਵਗੈਰਾ, ਟੀਵੀ ਰੱਖਣ ਵਾਸਤੇ ਵੀ ਬਣ ਸਕਦੀ ਜਗ੍ਹਾ, ਗੁਲਦਸਤਾ ਰੱਖਣ ਵਾਸਤੇ ਬਣ ਸਕਦੀ ਹੈ, ਬਾਕੀ ਕੋਈ ਵਾੜ ਸ਼ਵਾੜ ਹੋਵਣ, ਉਹ ਰੱਖਣ ਵਾਸਤੇ ਇੱਥੇ ਜਗ੍ਹਾ ਬਣ ਸਕਦੀ ਹੈ। ਇਹ ਵਾਲੇ ਜਿਹੜੇ ਕੋਨੇ ਬਚਣਗੇ ਨਾ, ਇਹਨਾਂ ਤੇ ਅਸੀਂ ਇਸ ਤਰ੍ਹਾਂ ਇੰਜ ਗੁਲਾਈ ਵਿੱਚ ਲੱਕੜ ਦਾ ਫਰੇਮ ਜਿਹੜਾ ਨਾ ਉਹ ਬਣਵਾਵਾਂਗੇ, ਮਤਲਬ ਫਰਨੀਚਰ ਵਾਲੇ ਕੋਲੋਂ, ਤੇ ਉਹ ਤਿੰਨ ਚਾਰ ਜਿਹੜੇ ਨਾ ਉਹ ਬਣ ਜਾਣਗੇ ਖਾਨਿਆਂ ਤਰ੍ਹਾਂ। ਮੈਨੂੰ ਤਾਂ ਉਹਨਾਂ ਦਾ ਨਹੀਂ ਨਾਮ ਦਾ ਕੀ ਕਹਿੰਦੇ ਨੇ। ਉਮੀਦ ਹੈ ਕਿ ਹੁਣ ਕਾਫੀ ਹੱਦ ਤੱਕ ਜਿਹੜੀ ਹੈ ਨਾ ਤੁਹਾਨੂੰ ਸਮਝ ਆ ਗਈ ਹੋਣੀ ਹੈ, ਔਰ ਅਗਰ ਹਾਲੇ ਵੀ ਨਾ ਸਮਝ ਆਈ ਹੋਵੇ ਤੇ ਮੈਂ ਫਿਰ ਹਾਲੇ ਇੱਥੇ ਹੀ ਹਾਂ, ਔਰ ਰੋਜ਼ ਇਨਸ਼ਾਅੱਲਾ ਜਿਵੇਂ ਜਿਵੇਂ ਉੱਤੇ ਆਏਗਾ, ਉਸ ਤਰ੍ਹਾਂ ਮਜ਼ੀਦ ਇਹਦਾ ਜਿਹੜਾ ਨਾ ਨਕਸ਼ਾ ਉੱਭਰ ਕੇ ਸਾਹਮਣੇ ਆਂਦਾ ਰਹੇਗਾ ਔਰ ਤੁਹਾਨੂੰ ਸਮਝ ਆਂਦੀ ਰਹੇਗੀ। ਔਰ ਜਿੰਨੇ ਵੀ ਮੇਰੇ ਵੇਖਣ ਵਾਲੇ ਨੇ, ਸਾਰਿਆਂ ਦਾ ਬਹੁਤ ਸ਼ੁਕਰੀਆ ਤੇ ਬਹੁਤ ਮਿਹਰਬਾਨੀ ਹੈ। ਬਹੁਤ ਜ਼ਿਆਦਾ ਯੂਨੀਕ ਯੂਨੀਕ ਤੁਹਾਡੇ ਮਸ਼ਵਰੇ ਦਿੱਤੇ ਨੇ। ਕਾਫੀ ਸਾਰੇ ਮਸ਼ਵਰੇ ਜਿਹੜੇ ਇਹਨਾਂ ਵਿੱਚੋਂ ਆਏ ਸੀ, ਜਿਨ੍ਹਾਂ ਦੇ ਮੈਂ ਅਮਲ ਕਰਦੇ ਹੋਇਆ ਕੁਝ ਤਰਤੀਬ ਦਿੱਤੀ ਚੀਜ਼। ਜਿਹੜਾ ਮੈਂ ਨਕਸ਼ਾ ਉਠਾਇਆ ਸੀ ਨਾ, ਉਹ ਤੇ ਮੈਂ ਉਠਾਇਆ ਸੀ ਗੂਗਲ ਤੋਂ, ਕਿਸੇ ਕੋਲੋਂ ਨਕਸ਼ਾ ਨਹੀਂ ਸੀ ਬਣਵਾਇਆ, ਉਹ ਗੂਗਲ ਵਾਲਿਆਂ ਕੋਲੋਂ ਲਿਆ ਸੀ। ਔਰ ਪੈਮਾਇਸ਼ਾਂ ਵਗੈਰਾ ਜਿਹੜੀਆਂ ਨਾ ਸਾਰੀਆਂ ਮੈਂ ਬਿਲਕੁਲ ਇੰਚੀਆਂ ਨਾਲ ਆਪ ਬਣਾਈਆਂ ਔਰ ਠੇਕੇਦਾਰ ਨਾਲ ਰਲ ਕੇ ਜਿਹੜਾ ਨਾ ਮਿਸਤਰੀ ਨਾਲ ਇਹ ਪੈਮਾਇਸ਼ਾਂ ਵਗੈਰਾ ਸਾਰੀਆਂ ਬਣਾਈਆਂ ਸੀ, ਜਿਹਦੇ ਵਿੱਚ ਇਹ ਬੈਠਕ ਆ ਜਾਣੀ ਹੈ, ਉੱਥੇ ਆ ਜਾਣਾ ਵਾ ਕਿਚਨ, ਕਿਚਨ ਦੇ ਨਾਲ ਆ ਜਾਣੀ ਹੈ ਵੈਂਟੀਲੇਸ਼ਨ, ਔਰ ਇੱਥੇ ਬਣੇਗਾ ਪਾਣੀ والا کھرا شرا وی بنے گا، مطلب واشنگ مشین ایتھے لگے گی، ਮੋਟਰ ਪਾਣੀ ਵਾਲੀ ਇੱਥੇ ਲੱਗੇਗੀ۔ ਇਹ ਤਕਰੀਬਨ 4 ਬਾਏ 8 ਦਾ ਜਿਹੜਾ ਹੈ ਨਾ ਇੱਥੇ ਵਾਲਾ ਖਾਨਾ ਬਣਨਾ ਵਾ۔ ਇੱਕ ਵਾਸ਼ਰੂਮ ਉੱਥੇ ਆ, ਇੱਕ ਵਾਸ਼ਰੂਮ ਉੱਥੇ ਜੁਆਇੰਟ ਬਣ ਗਿਆ ਦੋਵਾਂ ਕਮਰਿਆਂ ਦਾ, ਜੁਲਟ ਐਂਡ ਜੁਆਇੰਟ ਇਹਨੂੰ ਕਹਿੰਦੇ ਨੇ, ਮਤਲਬ ਕਿਹੜਾ ਵੀ ਕਹਿੰਦੇ ਨੇ, ਪਰ ਇੰਗਲਿਸ਼ ਦਾ ਮੈਨੂੰ ਨਹੀਂ ਪਤਾ। ਇਹ ਇੱਕ ਵਾਸ਼ਰੂਮ ਜਿਹੜਾ ਨਾ ਜੀ, ਇਹ ਉੱਥੇ ਬਣ ਜਾਏਗਾ ਔਰ ਇਹ ਬਹੁਤ ਪਿਆਰਾ ਜਿਹੜਾ ਨਾ ਨਿਜ਼ਾਮ ਬਣੇਗਾ ਜਿਵੇਂ ਜਿਵੇਂ ਉੱਤੇ ਉੱਠ ਕੇ ਆਏਗਾ ਨਾ۔ ਔਰ ਇੱਕ ਵਿੰਡੋ ਕਮਰੇ ਦੀ ਇੱਥੇ ਆ ਔਰ ਇੱਕ ਵਿੰਡੋ ਮੈਂ ਇੱਥੇ ਗਰਾਜ 'ਚ ਔਰ ਟੀਵੀ ਲਾਉਣ ਦੇ ਸੈਂਟਰ 'ਚ ਵੀ ਜਿਹੜੀ ਹੈ ਨਾ ਇੱਕ ਵਿੰਡੋ ਲਵਾਣੀ ਆ, ਤਾਂ ਕਿ ਪੂਰਾ ਘਰ ਜਿਹੜਾ ਹੈ ਨਾ, ਉਹ ਪੂਰਾ ਘਰ ਜਿੰਨਾ ਵੀ ਹੈ ਨਾ, ਉਹ ਸਾਰਾ ਹਵਾਦਾਰ ਹੋਵੇ, ਤਾਂ ਕਿ ਕਿਸੇ ਕਿਸਮ ਦੀ ਇੱਕ ਤੇ ਹਬਸ ਬਣੇ ਨਾ ਕਮਰੇ ਦੇ ਅੰਦਰ, ਪੱਕੀ ਜਗ੍ਹਾ ਜਿਹੜੀ ਹੈ ਨਾ, ਉਹ ਫਿਰ ਦੀਵਾਰਾਂ ਫਟਣ ਦਾ ਵੀ ਖਤਰਾ ਹੁੰਦਾ। ਔਰ ਦੂਸਰੇ ਨੰਬਰ ਤੇ ਜਿਤਨਾ ਹਵਾਦਾਰ ਹੋਏਗਾ ਨਾ, ਉਤਨਾ ਹੀ ਸਕੂਨਦਾਰ ਹੋਏਗਾ ਔਰ ਉਤਨਾ ਹੀ ਮਜ਼ੇ ਵਾਲਾ ਹੋਏਗਾ। ਤੇ ਅੰਦਰ ਬਿਲਕੁਲ ਵੀ ਇੱਕਦਮ ਬਿਜਲੀ ਨਾ ਹੋਵੇ, ਤੁਹਾਨੂੰ ਕਿਸੇ ਕਿਸਮ ਦੀ ਟੈਨਸ਼ਨ ਨਹੀਂ ਹੋਏਗੀ। ਹੁਣ ਉਹਨਾਂ ਨੇ ਮੋਟਰਸਾਈਕਲ ਠੱਲਿਆ ਵਾ, ਲੇਕਿਨ ਰਿਐਕਸ਼ਨ ਵਾਲਾ ਬੰਦਾ ਜਿਹੜਾ ਨਾ, ਉਹ ਬੈਠਾ। ہاں جی، تو آپ کو ادھر کیوں بٹھایا ہوا ہے؟ ہاں، ادھر تو میں آ رہا ہوں نا۔ ہاں بتائیں، ادھر کیا کر رہے ہو؟ نائیاں نائیاں کر رہے ہو؟
ਰੁੱਸਿਆ ਖੜਾ ਹੈ۔
ਰੁੱਸ ਰੁੱਸ ਗਏ ਹੋ?
ਹੀ ਹੋ ਗਿਆ ਹੈ।
ਰੁੱਸ ਪੜੇ ਹੋ? ਮੋਟਰਸਾਈਕਲ ਲੈ ਆਊਂ? ਮੋਟਰਸਾਈਕਲ ਲੈ ਆਊਂ? ہیں? اچھا چلو لے آتا ہوں جی۔ یہ دیکھ لیں جی، اس کا موڈ، میری طرف دیکھ بھی نہیں رہی۔ ਮੋਟਰਸਾਈਕਲ لے آؤں؟ آپ پکڑو جی، لے آواں میں ਮੋਟਰਸਾਈਕਲ۔
ਚੁੱਕਿਆ ਤੇ ਫਿਰ ਨਹੀਂ ਆਈ, ਉਹ ਵੇਖੀ, ਆ ਜਾ।
ਨਹੀਂ ਆਉਣਾ। ਆ ਪਕੜ, ਮੈਂ ਮੋਟਰਸਾਈਕਲ ਲੈ ਆਵਾਂ।
ਹੁਣ ਜਿਹੜਾ ਨਾ ਬਾਬਾ ਉਹਦਾ ਮੋਟਰਸਾਈਕਲ ਲੈਣ ਜਾਂਦਾ ਪਿਆ ਹੈ ਤੇ ਹੁਣ ਤੂੰ ਉਹਦਾ ਵੇਖਣਾ ਹੈ ਮੂਡ ਫਾਇਦਾ ਦਾ ਵੀ ਕੈਸਾ ਹੈ ਮੂਡ।
ਪਰਾਂ ਹੋ ਜਾ ਅੱਗੋਂ, ਤੂੰ ਹਟ ਜਾ।
हैं? ये देखो, ये देखो, अभी देखो, ओए ओए ओए।
آپ چھوڑ دو، آپ چھوڑ دو۔
ਬਿਸਮਿੱਲਾ, ਬਿਸਮਿੱਲਾ। ਵਾਲ ਵਾਲ, ਕੋਈ ਡਰ ਨਹੀਂ, ਟੈਂਕੀ ਤੋਂ ਪੂਜ ਨਹੀਂ ਸਾਰੇ।
بیٹھو، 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 بیٹھ جاؤ۔ چلانا تو میں نے ہے۔
ਓਏ ਓਏ ਓਏ। ਦੇਖੋ ਤੁਸੀਂ, ਦੇਖੋ ਮੂਡ ਉਸਕਾ।
ਹਟ ਜਾਓ ਬਈ, ਅੱਗੋਂ ਹਟ ਜਾਓ ਬਈ।
ਬਿਸਮਿੱਲਾ। ਹਾਂਜੀ, ਕਿੰਨੀਆਂ ਨੇ? ਕਿੰਨੀਆਂ? ਛੇ। ਹੋਰ।
چل۔ بس۔
چلو۔
بس۔
چلے۔
ਫੈਜ਼ਾ ਬੇਟਾ, ਬਸ। ਨਹੀਂ, ਬਸ ਅਬ ਬਸ ਖਤਮ, ਬਸ ਖਤਮ। ਨਹੀਂ, ਬਸ ਬਸ। ਚਲੋ ਆ ਜਾਓ, ਉਤਰ ਜਾਏਂ।
یہ دیکھو۔
ਆ ਜਾਓ, ਆ ਜਾਓ, ਉਤਰ ਜਾਏਂ।
آ جاؤ مما کے پاس چلے، آ جاؤ، آ جاؤ مما کے پاس چلے۔
ਮੰਮਾ, ਮੰਮਾ ਕੋਈ ਯਾਦ ਨਹੀਂ ਸਾਨੂੰ, ਕੋਈ ਮੰਮਾ ਯਾਦ ਨਹੀਂ।
ਸਾਰੇ ਹਟ ਜਾਓ। ਸਾਰੇ ਹਟ ਜਾਓ।
ਕੋਈ ਮੰਮਾ ਯਾਦ ਨਹੀਂ।
ਸਾਰੇ ਹਟ ਜਾਓ। ਹਾਂ।
ਬਸ ਬੰਦ ਕਰ ਦੂੰ? ਇਹ ਲੋ, ਬੰਦ ਹੋ ਗਿਆ। ਇਹ ਕੀ ਹੁਆ? ਬੰਦ ਹੋ ਗਿਆ। ਬਸ ਠੀਕ ਹੈ, ਬੜੇ ਹੋ ਗਏ ਝੂਟੇ। ਬਸ ਛੋੜ ਦੋ ਬਈ, ਛੋੜ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਮੈਂ ਚੁੱਕ ਲਾਂਗਾ। ਬਸ ਬਈ, ਬਸ, ਬਸ, ਬਸ। ਸ਼ਾਨ ਨੂੰ ਬੁਲਾਇਆ ਹੈ ਜੀ ਘਰ, ਐਮਰਜੈਂਸੀ ਹੋ ਗਈ ਸੀ ਔਰ ਇਹਨੂੰ ਇੱਥੇ ਘਰ ਜਿਹੜਾ ਨਾ ਛੱਡਿਆ ਹੈ ਤਾਂ ਕਿ ਇੱਥੇ ਸੋਵੇਗਾ। ਬੇਗਮ ਵੀ ਤਿਆਰ ਹੋ ਗਈ ਹੈ, ਬੱਚੇ ਵੀ ਸਾਰੇ ਤਿਆਰ ਹੋ ਗਏ ਨੇ ਔਰ ਬਹੁਤ ਹੀ ਐਮਰਜੈਂਸੀ ਮਤਲਬ ਸਾਨੂੰ ਨਿਕਲਣਾ ਪਿਆ। ਖਾਣਾ ਖਾਂਦੇ ਪਏ ਸੀ ਔਰ ਉਸੇ ਤਰ੍ਹਾਂ ਹੀ ਖਾਣਾ ਛੱਡ ਦਿੱਤਾ, ਫੌਤਗੀ ਹੋ ਗਈ ਹੈ। ਬੇਗਮ ਦਾ ਕਜ਼ਨ ਜਿਹੜਾ ਹੈ ਨਾ ਜੀ, ਉਹ ਫੌਤ ਹੋ ਗਿਆ, ਮਤਲਬ ਫੁੱਫੀ ਦਾ ਪੁੱਤਰ, ਉਹ ਫੌਤ ਹੋ ਗਿਆ। ਮੈਂ ਸ਼ਾਇਦ ਤੁਹਾਨੂੰ ਵੀਡੀਓ 'ਚ ਵਿਖਾਇਆ ਵੀ ਸੀ, ਉੱਥੇ ਮੇਰੇ ਕੋਲ ਆ ਕੇ ਬਹਿੰਦਾ ਹੁੰਦਾ ਸੀ, ਮੋਟਾ ਜਿਹਾ ਜੀ, ਉਹ ਭਾਰਾ ਜਿਹਾ, ਆਲਮ ਸ਼ੇਰ ਨਾਂ ਸੀ ਉਹਦਾ। ਤੇ ਉਹਦੀ ਹੁਣ ਖਬਰ ਆਈ ਹੈ ਤੇ ਹੁਣ ਅਸੀਂ ਉੱਥੇ ਜਿਹੜਾ ਨਾ ਨਿਕਲਦੇ ਪਏ ਆਂ। ਤੇ ਇਸ ਵਜ੍ਹਾ ਤੋਂ ਫਿਰ ਵੀਡੀਓ ਵੀ ਜਿਹੜੀ ਹੈ ਨਾ ਇਸ ਤੋਂ ਅੱਗੇ ਹੁਣ ਪਤਾ ਨਹੀਂ ਬਣੇ ਜਾਂ ਨਾ ਬਣੇ, ਲੇਕਿਨ ਬਹਰਹਾਲ ਅੱਲਾ ਹਾਫਿਜ਼ ਅਗਲੀ ਵੀਡੀਓ ਵਾਸਤੇ।